ਸਕੂਲ ਦੀ ਵਿਦਿਆਰਥਣ ਨੂੰ ਜਿਹੜਾ ਵਿਧਾਨ ਸਭਾ ਪੰਜਾਬ ਦੇ ਸਪੀਕਰ ਸਰਦਾਰ kultarsinghsindhva ਜੀ ਵੱਲੋਂ 11000 ਰੁਪਏ ਨਕਦ ਰਾਸ਼ੀ ਦੇ ਕੇ ਕੀਤਾ ਜਿਹੜਾ ਸਨਮਾਨਿਤ। ਜਿਹੜੀ ਖਬਰ ਇਹ ਦੱਸ ਰਹੀ ਹੈਗੀ, ਭਾਰਤ ਸਰਕਾਰ ਦੇ ਸਕੂਰਾ ਐਕਸਚੇਂਜ ਪ੍ਰੋਗਰਾਮ ਤਹਿਤ ਜਾਪਾਨ ਭੇਜਣ ਲਈ ਪੂਰੇ ਦੇਸ਼ ਵਿੱਚੋਂ 60 ਵਿਦਿਆਰਥੀਆਂ ਦੀ ਚੋਣ ਹੋਈ ਸੀ, ਜਿਸ ਵਿੱਚੋਂ ਪੰਜਾਬ ਦੇ ਸਰਕਾਰੀ ਸਕੂਲਾਂ 'ਚੋਂ ਕੁੱਲ 8 ਵਿਦਿਆਰਥੀਆਂ 'ਚੋਂ ਮੈਰੀਟੋਰੀਅਸ ਸਕੂਲ ਦੀ ਵਿਦਿਆਰਥਣ ਸਪਨਾ ਵੀ ਜਿਹੜੀ ਸ਼ਾਮਲ ਸੀ। ਸਪਨਾ ਨਿਮਨ ਕਿਸਾਨੀ ਨਾਲ ਸੰਬੰਧਿਤ ਬਾਰਡਰ ਏਰੀਆ ਜ਼ਿਲ੍ਹਾ ਫਾਜ਼ਿਲਕਾ ਦੀ ਰਹਿਣ ਵਾਲੀ ਆ ਤੇ ਮੌਜੂਦਾ ਸਮੇਂ ਮੈਰੀਟੋਰੀਅਸ ਸਕੂਲ ਬਠਿੰਡਾ ਵਿੱਚ ਜਮਾਤ 12ਵੀਂ ਵਿੱਚ ਨਾਨ ਮੈਡੀਕਲ ਦੀ ਪੜ੍ਹਾਈ ਕਰ ਰਹੀ ਆ। ਸਪਨਾ IAS ਅਫਸਰ ਬਣ ਕੇ ਸਮਾਜ ਦੀ ਸੇਵਾ ਕਰਨੀ ਚਾਹੁੰਦੀ ਆ। ਇਸ ਵਿਦਿਆਰਥਣ ਨੂੰ ਸਪੀਕਰ ਵਿਧਾਨ ਸਭਾ ਪੰਜਾਬ kultarsinghsindhva ਵੱਲੋਂ ਆਪਣੇ ਕੀਤੇ ਵਾਅਦੇ ਨੂੰ ਪੂਰਾ ਕਰਦਿਆਂ ਪੰਜਾਬ ਦੇ ਇਹਨਾਂ 8 ਵਿਦਿਆਰਥੀਆਂ ਨੂੰ ਵਿਧਾਨ ਸਭਾ ਬੁਲਾ ਕੇ 11-11 ਹਜ਼ਾਰ ਰੁਪਏ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਸਮੇਂ ਸਪਨਾ ਦੇ ਪਿਤਾ ਸੰਤ ਰਾਮ ਤੇ ਇੰਚਾਰਜ ਹਿਮਾਂਸ਼ੂ ਸ਼ਰਮਾ, ਲੈਕਚਰਰ ਕੈਮਿਸਟਰੀ ਮੌਜੂਦ ਸਨ। ਮੈਰੀਟੋਰੀਅਸ ਸਕੂਲ ਦੀ ਵਿਦਿਆਰਥਣ ਨੇ ਮੈਰੀਟੋਰੀਅਸ ਸਕੂਲ ਬਠਿੰਡਾ ਦਾ ਨਾਮ ਪੂਰੀ ਦੁਨੀਆ 'ਚ ਰੌਸ਼ਨ ਕੀਤਾ ਹੈਗਾ। ਪ੍ਰਿੰਸੀਪਲ ਡਾਕਟਰ ਗੁਰਦੀਪ ਸਿੰਘ ਸਿੱਧੂ ਨੇ ਸਪਨਾ ਤੇ ਉਸਦੇ ਮਾਪਿਆਂ ਤੇ ਸਮੂਹ ਸਟਾਫ ਨੂੰ ਵਧਾਈ ਅਤੇ ਵਿਧਾਨ ਸਭਾ ਸਪੀਕਰ ਜਿਹੜਾ ਮਾਨਯੋਗ ਸਰਦਾਰ kultarsinghsindhva ਜੀ ਦਾ ਦਿਲੋਂ ਜਿਹੜਾ ਧੰਨਵਾਦ ਕੀਤਾ ਗਾ। ਸੋ ਇਹ ਵੀ ਤੁਸੀਂ ਜਿਹੜੀ ਅਖਬਾਰ ਦੀ ਦੇਖ ਰਹੇ ਹੋਗੇ, ਇਸ ਤਰ੍ਹਾਂ ਦੇ ਨਾਲ ਸਪੀਕਰ ਸਾਹਿਬ ਜਿਹੜਾ ਸਨਮਾਨਿਤ ਕਰ ਰਹੇ ਨੇ, ਨਾਲ ਸਪਨਾ ਤੇ ਉਹਨਾਂ ਦੇ ਪਿਤਾ ਤੇ ਜਿਹੜੇ ਮਾਨਯੋਗ MLA ਸਾਹਿਬ ਵੀ ਨਾਲ ਨਜ਼ਰ ਆ ਰਹੇ ਨੇਗੇ ਸਾਰਾ ਤੁਸੀਂ, ਤੇ ਹਿਮਾਂਸ਼ੂ ਸ਼ਰਮਾ ਲੈਕਚਰਰ ਜੀ ਇਹਨਾਂ ਦੇ ਇੰਚਾਰਜ ਨੇ ਜਿਹੜੇ ਉਹ ਵੀ ਨਜ਼ਰ ਆ ਰਹੇ। ਆਓ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿਸ ਤਰ੍ਹਾਂ ਦੇ ਨਾਲ ਜਿਹੜਾ ਸਨਮਾਨ ਕੀਤਾ ਗਿਆ। 11000 ਰੁਪਏ ਜਿਹੜਾ ਚੈੱਕ ਭੇਟ ਕੀਤਾ ਗਿਆ kultarsinghsindhva ਮਾਨਯੋਗ speakerpunjabvidhansabha ਜੀ ਦੇ ਵੱਲੋਂ। ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ। ਤਾਂ ਸਪੀਕਰ ਸਾਹਿਬ ਵੱਲੋਂ ਜਿਹੜੇ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ, ਗਰੀਬ ਘਰਾਂ ਦੇ ਬੱਚਿਆਂ ਨੂੰ ਜਿਹੜਾ ਹੈਗਾ ਬਹੁਤ ਅੱਗੇ ਵਧਣ ਦੇ ਲਈ ਉਹਨਾਂ ਦੀ ਸਹਾਇਤਾ ਕੀਤੀ ਜਾ ਰਹੀ ਆ। ਤੇ ਉਹਨਾਂ ਨੂੰ ਇਹ ਬੱਚੇ ਦੱਸ ਦਈਏ ਕਿ ਜਾਪਾਨ ਦੇ ਵਿੱਚ ਦੌਰਾ ਕਰਕੇ ਆਈ ਆ, ਜਿਹੜੀ ਬਹੁਤ ਗਰੀਬ ਤੇ ਨਿਮਨ ਕਿਸਾਨੀ ਦੇ ਜਿਹੜੇ ਘਰ ਦੇ ਵਿੱਚ ਇਸ ਬੱਚੇ ਦਾ ਜਨਮ ਹੋਇਆਗਾ। ਵਿਧਾਨ ਸਭਾ ਦੇ ਵਿੱਚ ਜਿਹੜੀਆਂ ਤਸਵੀਰਾਂ ਦੇਖ ਰਹੇ ਹੋਗੇ, ਮਾਨਯੋਗ ਸਪੀਕਰ ਸਾਹਿਬ, ਸਪਨਾ, ਸਟਾਫ ਸਾਰਾ ਦੇਖ ਰਹੇ ਹੋ ਤੁਸੀਂ ਇਸ ਤਸਵੀਰ ਦੇ ਵਿੱਚ। ਤੇ ਇਹ ਜਿਹੜਾ ਵੱਧ ਤੋਂ ਵੱਧ ਇਸ ਵੀਡੀਓ ਨੂੰ ਆਪਾਂ ਅੱਗੇ ਪਹੁੰਚਾਈਏ ਤਾਂ ਕਿ ਵਿਦਿਆਰਥੀਆਂ ਦਾ ਹੌਸਲਾ ਵਧੇ, ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਬੱਚਿਆਂ ਦਾ, ਉਹ ਵੀ ਤਰੱਕੀ ਕਰਨ, ਸਪਨਾ ਦੇ ਵਾਂਗ ਵੱਖਰੇ ਵੱਖਰੇ ਵਿਦੇਸ਼ਾਂ ਦਾ ਦੌਰਾ ਕਰਨ, ਮਹਾਨ ਸ਼ਖਸੀਅਤਾਂ ਨੂੰ ਮਿਲਣ ਤੇ ਆਪਣੀ ਪੜ੍ਹਾਈ ਨੂੰ ਅੱਗੇ ਜਾਰੀ ਰੱਖ ਸਕਣ, ਉੱਚ ਕੋਟੀ ਦੀਆਂ ਬੁਲੰਦੀਆਂ 'ਤੇ ਪਹੁੰਚਣ। ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਅੱਗੇ ਸ਼ੇਅਰ ਕਰਿਓ ਤਾਂ ਕਿ ਗਰੀਬ ਘਰਾਂ ਦੇ ਬੱਚੇ ਪੜ੍ਹ ਲਿਖ ਕੇ ਉੱਚ ਕੋਟੀ ਦੀਆਂ ਬੁਲੰਦੀਆਂ ਨੂੰ ਛੂਹਣ ਤੇ ਉਹਨਾਂ ਨੂੰ ਲਗਾਤਾਰ ਜਿਹੜੀ ਸ਼ਾਬਾਸ਼ ਮਿਲਦੀ ਰਹੇ। ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਜਿਹੜੀ ਵਧੀਆ ਜਾਣਕਾਰੀ ਦੇ ਲਈ, ਵਿਦਿਆਰਥੀਆਂ ਦੀ ਹੌਸਲਾ ਅਫਜ਼ਾਈ ਦੇ ਲਈ ਤੁਹਾਡੇ ਲਈ ਜਿਹੜੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ।